ਹੁਣ ਲੁਧਿਆਣੇ ਅਸੀਂ ਕੀ ਕੀਤਾ? ਦੇਖੋ, ਇੱਕ ਦੁਖਾਂਤ ਹੈ। ਇੰਡਸਟਰੀ ਦੀ ਗੱਲ ਕਰ, ਇੰਡਸਟਰੀ ਨੂੰ ਸਕਿੱਲ ਵਰਕਫੋਰਸ ਨਹੀਂ ਮਿਲਦੀ ਆ। ਕੁਲਾਰ ਸਾਹਿਬ, ਅਹੂਜਾ ਸਾਹਿਬ, ਪੀਜੇ ਸਾਰੇ ਬੈਠੇ, ਫਿਟਰ ਨਹੀਂ ਮਿਲਦਾ। ਮੈਂ ਕਹਿੰਦਾ ਇਲੈਕਟ੍ਰੀਸ਼ੀਅਨ ਨਹੀਂ ਮਿਲਦਾ ਚੰਗਾ, ਪਲੰਬਰ ਨਹੀਂ ਮਿਲਦਾ, ਗ੍ਰਾਫਿਕ ਡਿਜ਼ਾਈਨਰ ਨਹੀਂ ਮਿਲਦਾ। ਸਿਮਰਨਜੋਤ, ਕੋਈ ਵੀ ਚੀਜ਼ ਲੱਭ ਲਓ। ਅਸੀਂ ਮਹਾਰਾਜ ਇਹਨਾਂ ਤੋਂ ਲਿਸਟ ਲਈ ਕਿ ਵੀ ਤੁਸੀਂ ਦੱਸੋ। ਇਹ ਕਹਿੰਦੇ 5000 ਬੱਚਾ, ਇਹ ਬੈਠੇ ਆ, 5000 ਬੱਚਾ ਲਵਾਂਗੇ ਅਸੀਂ। 4 ਕਰੋੜ ਰੁਪਏ ਆਪਾਂ ਆਈਟੀਆਈ ਤੇ ਲਾਇਆ, 2.5 ਕਰੋੜ ਮੈਂ ਆਪਣੀ ਜੇਬ ਚੋਂ, ਨਾਲ ਇੱਕ ਖੰਡਰ ਬਿਲਡਿੰਗ ਪਈ ਸੀ, ਮੈਂ ਕਿਹਾ ਜੀ ਇਹ ਸਾਨੂੰ 5-10 ਸਾਲ ਲਈ ਦਿਓ। ਅਸੀਂ ਉੱਥੇ 5 star multi skill development centre ਬਣਾਇਆ। ਮਸ਼ੀਨਾਂ ਕਿਹੜੀਆਂ ਲਵਾਈਆਂ? Robotic welder, digital 3D printer ਔਰ ਫਿਟਰ। ਇਹਨਾਂ ਨੂੰ ਮੈਂ ਕਿਹਾ, ਕੁਲਾਰ ਸਾਹਿਬ ਆਪਣੇ, ਉਹ ਪਾਵਾ ਸਾਹਿਬ, ਕਮਲ ਓਸਵਾਲ, ਸਾਰੇ ਭਰਾ ਨੇ ਆਪਣੇ, ਅਹੂਜਾ ਸਾਹਿਬ ਬੈਠੇ, ਮੈਂ ਕਿਹਾ ਜਿਹੜੀਆਂ ਮਸ਼ੀਨਾਂ ਤੁਹਾਡੇ ਫੈਕਟਰੀ ਲੱਗੀਆਂ ਉਹ ਹੀ ਸਾਨੂੰ ਦੱਸੋ, ਤਾਂ ਕਿ ਬੱਚੇ ਇੱਥੇ ਸਿੱਖਣ ਤੇ ਨਾਲ ਹੀ ਉੱਥੇ ਜਾਣ।